ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਸਰਬ ਸ਼ਕਤੀਮਾਨ, ਸਰਬ ਉੱਚ ਸ਼੍ਰੋਮਣੀ ਸਤਿਗੁਰੂ ਮਹਾਰਾਜ, ਜਿਨ੍ਹਾਂ ਜੀ ਦੀ ਪਾਵਨ ਪਵਿੱਤਰ ਬਾਣੀ, ਇਲਾਹੀ ਬਾਣੀ, ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਦੀ ਆਪਾਂ ਖਾਲਸਾ ਜੀ ਵਿਚਾਰ ਕਰ ਰਹੇ ਹਾਂ। ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਵਿੱਚ ਕੀ ਉਪਦੇਸ਼ ਹੈ, ਕੀ ਸਤਿਗੁਰੂ ਸਾਨੂੰ ਸਮਝਾਉਣਾ ਕਰ ਰਹੇ ਨੇ, ਕੀ ਸਤਿਗੁਰੂ ਮਹਾਰਾਜ ਸਾਨੂੰ ਮਾਰਗ ਦਿਖਾ ਰਹੇ ਨੇ ਖਾਲਸਾ ਜੀ, ਉਹਦੀ ਆਪਾਂ ਵਿਚਾਰ ਕਰ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ 21 ਪੌੜੀਆਂ ਤੱਕ ਖਾਲਸਾ ਜੀ ਵਿਚਾਰ ਕਰਵਾਈ ਹੈ। ਜੋ 21ਵੀਂ ਪੌੜੀ ਸੀ, ਉਹਦੇ ਵਿੱਚ ਮਹਾਰਾਜ ਜੀਆਂ ਨੇ ਦੱਸਿਆ ਵੀ ਕਿਵੇਂ ਸ੍ਰਿਸ਼ਟੀ ਜਿਹੜੀ ਪੈਦਾ ਹੋਈ, ਕਿਵੇਂ ਉਹ ਅਕਾਲ ਪੁਰਖ ਵਾਹਿਗੁਰੂ ਹੈ, ਉਹ ਕਿਵੇਂ ਵਾਹਿਗੁਰੂ ਜੀ ਨੇ ਸ੍ਰਿਸ਼ਟੀ ਰਚਨਾ ਕੀਤੀ, ਕਦੋਂ ਕੀਤੀ, ਕਿਵੇਂ ਕੀਤੀ, ਸਾਰਾ ਉਹਦੇ ਵਿੱਚ ਦੱਸ ਦਿੱਤਾ ਵੀ ਕੋਈ ਨਹੀਂ ਜਾਣ ਸਕਦਾ ਕਿਸੇ ਪ੍ਰਕਾਰ ਵੀ। ਕਰਤਾ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਰਚੀ ਹੋਈ ਸ੍ਰਿਸ਼ਟੀ ਹੈ ਖਾਲਸਾ ਜੀ, ਇਹ ਵਿਸ਼ਾਲ ਹੈ ਤੇ ਇਹਦੇ ਬਾਰੇ ਕੋਈ ਕੁਝ ਨਹੀਂ ਕਹਿ ਸਕਦਾ। ਇਹ 21ਵੀਂ ਪੌੜੀ ਵਿੱਚ ਖਾਲਸਾ ਜੀ ਵਿਚਾਰਾਂ ਆਈਆਂ ਸਨ। ਮਹਾਰਾਜ ਜੀਆਂ ਨੇ ਸਾਨੂੰ ਸਮਝਾਉਣਾ ਕੀਤਾ ਕਿ ਐਵੇਂ ਜਿੱਦਾਂ ਸਾਇੰਸ ਕਹੀ ਜਾਂਦੀ ਆ, ਇੰਨੇ ਹਜ਼ਾਰ ਕਰੋੜ ਸਾਲ ਪਹਿਲਾਂ ਇਹ ਇੱਕ ਧਮਾਕਾ ਹੋਇਆ, ਆਹ ਹੋਇਆ, ਉਹ ਹੋਇਆ, ਸਤਿਗੁਰੂ ਜੀ ਨੇ ਸਪਸ਼ਟ ਕਰ ਦਿੱਤਾ ਵੀ ਕੋਈ ਅਨੁਮਾਨ ਨਹੀਂ ਲਾ ਸਕਦਾ। ਇਹ ਫੋਕੀਆਂ ਫੈਂਟਰਾਂ ਨੇ, ਕੋਈ ਬੰਦਾ ਦੱਸ ਨਹੀਂ ਸਕਦਾ, ਕੋਈ ਜੋਗੀ ਨਹੀਂ ਦੱਸ ਸਕਦਾ, ਕੋਈ ਰਿਸ਼ੀ ਨਹੀਂ ਦੱਸ ਸਕਦਾ ਖਾਲਸਾ ਜੀ, ਕੋਈ ਵੱਡੇ ਵੱਡੇ ਜਿਹੜੇ ਹੋਏ ਨੇ ਪੀਰ ਪੈਗੰਬਰ, ਉਹ ਵੀ ਨਹੀਂ ਦੱਸ ਸਕਦੇ। ਤੇ ਵਾਹਿਗੁਰੂ ਜੀ ਦੀ ਜਿਹੜੀ ਰਚਨਾ ਹੈ ਉਹ ਕਦੋਂ ਰਚੀ ਗਈ, ਕਿਵੇਂ ਰਚੀ ਗਈ, ਕਿਹੜਾ ਦਿਨ ਸੀ, ਕਿਹੜਾ ਵਾਰ ਸੀ, ਕੋਈ ਕੁਝ ਨਹੀਂ ਦੱਸ ਸਕਦਾ। ਸੋ ਇਸ ਤੋਂ ਅੱਗੇ ਖਾਲਸਾ ਜੀ ਮਹਾਰਾਜ ਜੀਆਂ ਨੂੰ ਫਿਰ ਸਿੱਧਾਂ ਨੇ ਪ੍ਰਸ਼ਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਕਿ ਮਹਾਰਾਜ ਜੀ, ਜਿਹੜੀ ਤੁਸੀਂ ਕਹਿੰਦੇ ਹੋ ਕਿ ਵਾਹਿਗੁਰੂ ਜੀ ਦੀ ਜਿਹੜੀ ਸ੍ਰਿਸ਼ਟੀ, ਉਹਦੇ ਬਾਰੇ ਕੋਈ ਕੁਝ ਨਹੀਂ ਜਾਣ ਸਕਦਾ ਵੀ ਉਹ ਕਿੱਡੀ ਕੁ ਵੱਡੀ ਹੈ, ਕਿੱਡੀ ਵਿਸ਼ਾਲ ਹੈ, ਤੇ ਮਹਾਰਾਜ ਫਿਰ ਧਰਮ ਗ੍ਰੰਥਾਂ ਵਿੱਚ ਇਹ ਕਿਉਂ ਲਿਖਿਆ ਕਿ ਕਈ ਜਗ੍ਹਾ ਮੰਨਿਆ ਗਿਆ ਧਰਮ ਗ੍ਰੰਥਾਂ ਵਿੱਚ ਵੀ ਸੱਤ ਪਤਾਲ ਨੇ ਤੇ ਸੱਤ ਆਕਾਸ਼ ਨੇ, ਵੀ ਇਹ ਕਿਸੇ ਨੇ ਵੇਖੇ ਆ ਤੇ ਤਾਂ ਕਰਕੇ ਉਹਨਾਂ ਨੇ ਲਿਖੇ ਆ, ਵੀ ਇਹ ਕਿਉਂ ਆ? ਮਹਾਰਾਜ ਨੂੰ ਇਹ ਪ੍ਰਸ਼ਨ ਕੀਤਾ। ਸਤਿਗੁਰੂ ਜੀ ਅੱਗੇ ਫਰਮਾਉਂਦੇ ਖਾਲਸਾ ਜੀ, ਉਹਨਾਂ ਦਾ ਸ਼ੰਕਾ ਦੂਰ ਕਰਦੇ। ਮਹਾਰਾਜ ਕਹਿੰਦੇ, ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ। ਸਤਿਗੁਰੂ ਕਹਿੰਦੇ, ਸਿੱਧ ਲੋਕੋ, ਇੱਕ ਪਤਾਲ ਦੇ ਹੇਠਾਂ ਲੱਖਾਂ ਹੀ ਹੋਰ ਪਤਾਲ ਨੇ। ਤੇ ਖਾਲਸਾ ਜੀ, ਆਕਾਸ਼ ਇੱਕ ਨਹੀਂ, ਲੱਖਾਂ ਹੀ ਆਕਾਸ਼ ਤੁਹਾਨੂੰ ਤਾਂਹ ਨੂੰ ਨਜ਼ਰ ਆਉਣਗੇ। ਜਦੋਂ ਸਾਇੰਸ ਵਾਲੇ ਜਾਂ ਕਿਤੇ ਜਾਂਦੇ ਨੇ ਰਾਕਟ ਲਾ ਕੇ ਕਿੰਨੀ ਕਿੰਨੀ ਦੂਰ ਤੱਕ, ਖਾਲਸਾ ਜੀ, ਇਹ ਇੱਕ ਗੁਬਾਰ ਹੈ, ਇਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਉੱਤੇ ਕੋਈ ਛੱਤ ਨਹੀਂ ਹੈ। ਆਪਾਂ ਨੂੰ ਨਜ਼ਰ ਜ਼ਰੂਰ ਆਉਂਦਾ ਬੱਦਲ, ਕਈ ਕੁਝ ਨਜ਼ਰ ਆਉਂਦਾ ਹੈ, ਪਰ ਉੱਤੇ ਕੋਈ ਛੱਤ ਨਹੀਂ ਹੈ, ਇਹਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ ਆਕਾਸ਼ ਦਾ। ਤੇ ਮਹਾਰਾਜ ਕਹਿੰਦੇ ਲੱਖਾਂ ਹੀ ਆਕਾਸ਼ ਉੱਪਰ ਨੇ, ਲੱਖਾਂ ਹੀ ਪਰਤਾਂ ਨੇ। ਤੇ ਖਾਲਸਾ ਜੀ ਫਿਰ ਇੱਥੇ ਹੀ ਬਸ ਨਹੀਂ, ਧਰਤੀ ਕਿਹੜੀ ਇੱਕ ਹੈ, ਲੱਖਾਂ ਹੀ ਧਰਤੀਆਂ ਨੇ, ਕਰੋੜਾਂ ਹੀ ਬ੍ਰਹਿਮੰਡ ਨੇ, ਖੰਡ ਨੇ। ਖਾਲਸਾ ਜੀ, ਕਿੰਨੀਆਂ ਗਲੈਕਸੀਆਂ ਜਿਹੜੀਆਂ ਸਾਇੰਸ ਨੇ ਮੰਨ ਲਈਆਂ ਨੇ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪਹਿਲਾਂ ਹੀ ਦੱਸ ਕੇ ਗਏ ਨੇ। ਉਹ ਇੱਕ ਗਲੈਕਸੀ ਦੇ ਵਿੱਚ ਖਾਲਸਾ ਜੀ ਪਤਾ ਨਹੀਂ ਕਿੰਨੇ ਕਿੰਨੇ ਅਰਬ ਖਰਬੋ ਧਰਤੀਆਂ ਬ੍ਰਹਿਮੰਡ ਖੰਡ ਦੱਸਦੇ ਨੇ। ਤੇ ਮਹਾਰਾਜ ਜੀਆਂ ਨੇ ਤੇ ਪਹਿਲਾਂ ਹੀ ਦੱਸ ਦਿੱਤਾ ਵੀ ਲੱਖਾਂ ਦੇ ਹਿਸਾਬ ਨਾਲ ਆਕਾਸ਼ ਨੇ, ਪਤਾਲ ਨੇ, ਇਹਨਾਂ ਦੀ ਕੋਈ ਗਿਣਤੀ ਨਹੀਂ ਹੈ। ਤੇ ਮਹਾਰਾਜ ਇੱਥੇ ਕਹਿੰਦੇ ਨੇ ਵੀ ਭਾਈ ਇਹ ਆਕਾਸ਼ ਜਿਹੜੇ ਲਿਖੇ ਹੋਏ ਨੇ ਸੱਤ, ਉਹਨੇ ਆਪਣੀ ਮੱਤ ਅਨੁਸਾਰ ਕਿਸੇ ਨੇ ਲਿਖੇ ਹੈ, ਪਰ ਇਹ ਲੱਖਾਂ ਦੇ ਹਿਸਾਬ ਨਾਲ ਹੈ। ਸੋ ਖਾਲਸਾ ਜੀ ਸਾਖੀ ਵੀ ਆਉਂਦੀ ਹੈ, ਜਿਸ ਵੇਲੇ ਮਹਾਰਾਜ ਜੀ ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਬਗਦਾਦ ਗਏ ਸੀ ਤੇ ਖਾਲਸਾ ਜੀ ਉੱਥੇ ਜਿਹੜਾ ਦਸਤਗੀਰ ਪੀਰ ਸੀ ਉਹਦੇ ਬੇਟੇ ਨੂੰ ਮਹਾਰਾਜ ਜੀਆਂ ਨੇ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਵਿਖਾਏ ਸੀ। ਕੱਲੇ ਵਿਖਾਏ ਨਹੀਂ ਸੀ, ਕੱਲੇ ਕੱਲੇ ਪਤਾਲ ਤੇ ਕੱਲੇ ਕੱਲੇ ਆਕਾਸ਼ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ ਹੋ ਰਹੀ ਸੀ, ਬਾਣੀ ਪੜ੍ਹੀ ਜਾ ਰਹੀ ਸੀ। ਤੇ ਉੱਥੋਂ ਥੋੜ੍ਹਾ ਥੋੜ੍ਹਾ ਕੜਾਹ ਪ੍ਰਸ਼ਾਦ ਇਕੱਠਾ ਕਰਕੇ ਉਹ ਲੈ ਕੇ ਆਇਆ ਸੀ ਤੇ ਮਹਾਰਾਜ ਜੀਆਂ ਨੇ ਉਹਨੂੰ ਵਿਖਾਉਣਾ ਕੀਤਾ ਸੀ। ਉਹ ਸਾਖੀ ਆਉਂਦੀ ਹੈ, ਤੁਸੀਂ ਪੜ੍ਹ ਸਕਦੇ ਹੋ। ਤੇ ਅੱਗੇ ਮਹਾਰਾਜ ਜੀ ਬਚਨ ਕਰਦੇ, ਮਹਾਰਾਜ ਕਹਿੰਦੇ ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਵਾਤ। ਸਤਿਗੁਰ ਕਹਿੰਦੇ ਜਿਨ੍ਹਾਂ ਨੇ ਵੇਦ ਲਿਖੇ ਨੇ, ਜਿਹੜੇ ਵੇਦਾਂ ਦੇ ਕਰਤੇ ਨੇ, ਜਿਹੜੇ ਵੈਦਿਕ ਰਿਖੀ ਨੇ, ਮਹਾਰਾਜ ਕਹਿੰਦੇ ਉਹਨਾਂ ਨੇ ਲੱਖਾਂ ਪਤਾਲਾਂ ਦੀ, ਜਿਹੜੇ ਲੱਖਾਂ ਪਤਾਲ ਨੇ ਉਹਦਾ ਓੜਕ ਭਾਵ ਅੰਤ, ਤੇ ਲੱਖਾਂ ਆਕਾਸ਼ਾਂ ਦਾ ਓੜਕ। ਦੋ ਵਾਰੀ ਮਹਾਰਾਜ ਨੇ ਓੜਕ ਓੜਕ ਲਿਖਿਆ ਨਾ, ਇੱਕ ਓੜਕ ਲਿਖਿਆ ਕਿ ਲੱਖਾਂ ਪਤਾਲਾਂ ਦੀ ਭਾਲ ਤੇ ਇੱਕ ਓੜਕ ਲਿਖਿਆ ਹੈ ਖਾਲਸਾ ਜੀ ਆਕਾਸ਼ਾਂ ਦੇ ਵਾਸਤੇ, ਵੀ ਓੜਕ ਓੜਕ ਸਮਾਂ ਉਹਨਾਂ ਨੂੰ ਅੰਤ ਲੱਭਦਿਆਂ ਨੂੰ ਹੋ ਗਿਆ, ਓੜਕ ਓੜਕ ਭਾਲ ਥੱਕੇ। ਮਹਾਰਾਜ ਕਹਿੰਦੇ ਬਹੁਤ ਸਮਾਂ ਹੋ ਗਿਆ ਉਹਨਾਂ ਨੂੰ ਭਾਲਦਿਆਂ ਨੂੰ, ਪਰ ਉਹ ਥੱਕ ਗਏ ਨੇ, ਭਾਲ ਥੱਕੇ, ਵੇਦ ਕਹਿਣ ਇੱਕ ਵਾਤ। ਤੇ ਆਖਿਰ ਨੂੰ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ, ਵੇਦ ਕਹਿਣ ਇੱਕ ਵਾਤ, ਵਾਤ ਦਾ ਮਤਲਬ ਗੱਲ। ਉਹਨਾਂ ਨੇ ਇੱਕੋ ਹੀ ਗੱਲ ਲਾਸਟ ਵਿੱਚ ਆਖੀ ਹੈ, ਆਖਰ ਵਿੱਚ ਆਖੀ ਹੈ ਕਿ ਈਸ਼ਵਰ ਦੀ ਜਿਹੜੀ ਵਾਹਿਗੁਰੂ ਜੀ ਦੀ ਰਚਨਾ ਹੈ ਉਹ ਬਹੁਤ ਬੇਅੰਤ ਹੈ, ਬਹੁਤ ਵੱਡੀ ਹੈ, ਉਹਦੇ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ, ਉਹਦੇ ਪਤਾਲਾਂ ਦੀ, ਆਕਾਸ਼ਾਂ ਦੀ। ਜਿਵੇਂ ਮਹਾਰਾਜ ਜੀ ਦਸਮ ਪਾਤਸ਼ਾਹ ਜੀ ਕਹਿੰਦੇ ਨੇ ਦਸਮ ਗ੍ਰੰਥ ਦੀ ਬਾਣੀ ਵਿੱਚ ਮਹਾਰਾਜ ਕਹਿੰਦੇ ਨੇ ਨਾ, ਬ੍ਰਹਮਾ ਵਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਖੇਡ ਹੈ, ਰਚਨਾ ਹੈ। ਜਿਵੇਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਆ ਕਿ ਮਹਿਮਾ ਨਾ ਜਾਣਹਿ ਵੇਦ, ਬ੍ਰਹਮਾ ਨਹੀਂ ਜਾਣਹਿ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਹ ਬੇਅੰਤ ਵਾਹਿਗੁਰੂ ਹੈ, ਉਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਫਿਰ ਸਤਿਗੁਰੂ ਜੀ ਮਹਾਰਾਜ ਅੱਗੇ ਦੱਸਦੇ, ਸਹਿਸ 18 ਕਹਿਣ ਕਤੇਬਾ ਅਸਲੂ ਇੱਕ ਧਾਤ। ਸਤਿਗੁਰ ਕਹਿੰਦੇ ਇਹ ਪਹਿਲਾਂ ਜਿਹੜੀ ਗੱਲ ਕੀਤੀ ਹੈ ਵੇਦਾਂ ਦੀ, ਭਾਵ ਹਿੰਦੂ ਮਤ ਦੀ ਹੋ ਗਈ। ਹੁਣ ਦੂਸਰੀ ਗੱਲ ਖਾਲਸਾ ਜੀ ਕਰਦੇ ਨੇ, ਇੱਥੇ ਕਤੇਬਾ ਆਇਆ, ਭਾਵ ਮੁਸਲਮਾਨਾਂ ਦੀ ਗੱਲ ਹੈ। ਮਹਾਰਾਜ ਕਹਿੰਦੇ ਜਿਹੜੇ ਮੁਸਲਮਾਨਾਂ ਦੇ ਮਤ ਵਿੱਚ ਸਹਿਸ 18, ਸਹਿਸ ਮਤਲਬ ਖਾਲਸਾ ਜੀ 18, ਸਹਿਸ ਦਾ ਮਤਲਬ ਹੁੰਦਾ 1000, ਤੇ 18,000 ਆਲਮ ਭਾਵ ਵਿਦਵਾਨ ਮੰਨੇ ਗਏ ਨੇ। ਸਹਿਸ 18, ਮਹਾਰਾਜ ਕਹਿੰਦੇ 18,000 ਕਹਿਣ ਕਤੇਬਾ, ਤੇ 18,000 ਵਿਦਵਾਨ ਜਿਹੜਾ ਹੈ ਉਹ ਵੀ ਪਰਮੇਸ਼ਰ ਵਾਹਿਗੁਰੂ ਜੀ ਨੂੰ ਬੇਅੰਤ ਬੇਅੰਤ ਕਰਕੇ ਕਹਿੰਦਾ।
ਉਹ ਵੀ ਨਹੀਂ, ਉਹਨਾਂ ਨੂੰ ਵੀ ਕੁਛ ਨਹੀਂ ਲੱਭਾ। ਉਹ ਜਿਹੜੇ ਮਜ਼ਹਬੀ ਕਿਤਾਬਾਂ ਨੇ ਉਹਨਾਂ ਦੀਆਂ ਖਾਲਸਾ ਜੀ, ਜਿਵੇਂ ਇੱਕ ਕੁਰਾਨ ਹੋਈ, ਇੱਕ ਅੰਜੀਲ ਹੈ, ਇੱਕ ਤੌਰੇਤ ਹੈ ਤੇ ਇੱਕ ਜੰਬੂਰ ਹੈ। ਇਹ ਚਾਰ ਕਿਤਾਬਾਂ ਨੇ ਮੁਸਲਮਾਨਾਂ ਦੀਆਂ, ਜਿਹਦੇ ਵਿੱਚ ਪਰਮੇਸ਼ਰ ਦੀ ਜਿਹੜੀ ਵਿਸ਼ਾਲਤਾ ਹੈ ਉਹਨੂੰ ਬੇਅੰਤ ਬੇਅੰਤ ਕਰਕੇ ਆਖਿਆ ਗਿਆ ਹੈ। ਅਸਲੂ, ਅਸਲੂ ਮਤਲਬ ਖਾਲਸਾ ਜੀ ਅਸਲ ਵਿੱਚ ਇੱਕ ਧਾਤ, ਧਾਤ ਦਾ ਮਤਲਬ ਹੁੰਦਾ ਹੈ ਕਾਦਰ ਦੀ ਕੁਦਰਤ। ਮਹਾਰਾਜ ਕਹਿੰਦੇ ਅਸਲ ਵਿੱਚ ਇਹ ਸਾਰੀ ਰਚਨਾ ਦਾ ਕਾਰਨ ਜਿਹੜਾ ਹੈ ਇੱਕ ਧਾਤ ਹੈ, ਭਾਵ ਕਾਦਰ ਦੀ ਕੁਦਰਤ ਹੀ ਹੈ। ਉਹਨੇ ਕਰੋੜਾਂ ਹੀ ਖੰਡ ਬ੍ਰਹਮੰਡ ਪੈਦਾ ਕਰ ਦਿੱਤੇ ਵਾਹਿਗੁਰੂ ਜੀ ਦੇ ਇੱਕ ਵਾਕ ਨਾਲ, ਤੇ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਤੇ ਖਾਲਸਾ ਜੀ ਫਿਰ ਮਹਾਰਾਜ ਜੀਆਂ ਨੂੰ ਪ੍ਰਸ਼ਨ ਕੀਤਾ ਸਿੱਧਾਂ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਵੀ ਤੁਹਾਨੂੰ ਤੇ ਲੱਖਾਂ ਪਤਾਲਾਂ ਤੇ ਆਕਾਸ਼ਾਂ ਦਾ ਗਿਆਨ ਹੋਵੇਗਾ, ਤੇ ਤੁਸੀਂ ਸਾਨੂੰ ਉਹਨਾਂ ਦਾ ਹਿਸਾਬ ਕਿਤਾਬ ਕਰਕੇ ਦੱਸ ਦਿਓ, ਤੁਸੀਂ ਸਾਨੂੰ ਸੋਝੀ ਬਖਸ਼ ਦਿਓ। ਤੇ ਮਹਾਰਾਜ ਕਹਿਣ ਲੱਗੇ, ਲੇਖਾ ਹੋਏ ਨਾ ਲਿਖੀਐ, ਲੇਖੈ ਹੋਏ ਵਿਨਾਸ਼। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵਾਹਿਗੁਰੂ ਜੀ ਦੀ ਰਚਨਾ ਬਹੁਤ ਬੇਅੰਤ ਹੈ, ਉਸ ਦਾ ਲੇਖਾ ਹਿਸਾਬ ਕਿਤਾਬ ਹੋਵੇ ਜਾਂ ਕੀਤਾ ਜਾਵੇ, ਅਸੀਂ ਕਿਵੇਂ ਲਿਖ ਕੇ ਦੱਸ ਸਕਦੇ ਹਾਂ? ਮਹਾਰਾਜ ਕਹਿੰਦੇ ਜੇ ਉਹਦੀ ਪ੍ਰਭੂ ਦੀ ਰਚਨਾ ਦਾ ਹਿਸਾਬ ਕਰਨ ਵੀ ਲੱਗ ਜਾਈਏ ਨਾ, ਤੇ ਮਹਾਰਾਜ ਕਹਿੰਦੇ ਲੇਖੈ ਹੋਏ ਵਿਨਾਸ਼। ਵਿਨਾਸ਼ ਦਾ ਮਤਲਬ ਹੁੰਦਾ ਖਤਮ ਹੋ ਜਾਣਾ, ਮੁੱਕ ਜਾਣਾ। ਮਹਾਰਾਜ ਕਹਿੰਦੇ ਜਿੱਡੀ ਉਹਦੀ ਰਚਨਾ ਹੈ ਉੱਥੇ ਹਿਸਾਬ ਹੀ ਖਤਮ ਹੋ ਜਾਣਾ, ਭਾਵ ਗਿਣਤੀਆਂ ਖਤਮ ਹੋ ਜਾਣੀਆਂ, ਅੰਕ ਹੀ ਖਤਮ ਹੋ ਜਾਣੇ ਆ, ਹਿੰਦਸੇ ਹੀ ਖਤਮ ਹੋ ਜਾਣੇ, ਮੁੱਕ ਜਾਣੇ ਨੇ। ਜਿੱਥੇ ਵਾਹਿਗੁਰੂ ਜੀ ਦੀ ਸਿਫਤ ਲਿਖਣ ਲੱਗ ਪਈਏ, ਉਹ ਵਾਹਿਗੁਰੂ ਜੀ ਦੀ ਰਚਨਾ ਬਾਰੇ ਲਿਖਣ ਲੱਗ ਜਾਈਏ, ਮਹਾਰਾਜ ਕਹਿੰਦੇ ਲੇਖੈ ਹੋਏ ਵਿਨਾਸ਼, ਉੱਥੇ ਸਾਰੇ ਲੇਖੇ ਖਤਮ ਹੋ ਜਾਂਦੇ, ਗਿਣਤੀ ਮਿਣਤੀ ਖਤਮ ਹੋ ਜਾਂਦੀ ਹੈ, ਕਿਵੇਂ ਲਿਖ ਕੇ ਦੱਸ ਸਕਦੇ ਹਾਂ? ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸੋ ਸਤਿਗੁਰੂ ਜੀ ਮਹਾਰਾਜ ਕਹਿੰਦੇ ਉਹ ਕਰਤਾ ਪੁਰਖ ਸਾਰਿਆਂ ਤੋਂ ਵੱਡਾ ਹੈ, ਵੱਡਾ ਆਖੀਦਾ ਹੈ, ਵੱਡਾ ਹੈ, ਆਪੈ ਜਾਣੈ ਆਪ। ਉਹ ਵਾਹਿਗੁਰੂ ਆਪਣੇ ਆਪ ਨੂੰ ਆਪੇ ਜਾਣਦਾ ਹੈ, ਉਹਦੀ ਕਿਹੋ ਜਿਹੀ ਰਚਨਾ ਹੈ, ਕਿੱਡੀ ਵੱਡੀ ਰਚਨਾ ਹੈ, ਕਿਵੇਂ ਕੀਤੀ ਹੈ, ਕਿਉਂ ਕੀਤੀ ਹੈ, ਕੀ ਕਾਰਨ ਸੀ, ਇਹ ਸਭ ਕੁਝ ਵਾਹਿਗੁਰੂ ਆਪ ਜਾਣਦਾ ਹੈ। ਉਹਦੇ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਨਹੀਂ ਜਾਣ ਸਕਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੇ ਆਪਾਂ ਨੂੰ 22ਵੀਂ ਪੌੜੀ ਵਿੱਚ ਖਾਲਸਾ ਜੀ ਗਿਆਨ ਦਿੱਤਾ ਹੈ ਕਿ ਸਤਿਗੁਰੂ ਜੀ ਨੇ ਦੱਸਣਾ ਕੀਤਾ ਹੈ ਕਿ ਕੋਈ ਵੀ ਮਹਾਰਾਜ ਦੀ ਰਚਨਾ ਦਾ ਅੰਤ ਨਹੀਂ ਪਾ ਸਕਦਾ। ਜਿਵੇਂ ਖਾਲਸਾ ਜੀ ਇੱਥੇ ਕਈ ਕਹਿੰਦੇ ਨੇ ਆ, ਮੈਨੂੰ ਸਾਰਾ ਪਤਾ, ਮੈਂ ਸਾਰੀ ਦੁਨੀਆ ਘੁੰਮ ਲਈ। ਕਈ ਕਹਿੰਦੇ ਆ ਨਾ ਕਿ ਮੈਂ ਤਾਂ ਸਾਰੀ ਦੁਨੀਆ ਘੁੰਮ ਆਇਆ। ਖਾਲਸਾ ਜੀ ਅੱਗੇ ਮਹਾਰਾਜ ਦੇ ਬਚਨ ਵੀ ਆਉਣੇ ਆ, ਅਗਲੀਆਂ ਪੌੜੀਆਂ ਦੇ ਵਿੱਚ ਆਉਂਦੇ ਬਚਨ ਕਿ ਮਹਾਰਾਜ ਕਹਿੰਦੇ ਏਡੀ ਸ੍ਰਿਸ਼ਟੀ ਹੈ, ਬੰਦਾ ਸਾਰੀ ਉਮਰ ਅੱਖਾਂ ਨਾਲ ਵੇਖਦਾ ਰਹੇ ਤਾਂ ਵੀ ਅੰਤ ਨਹੀਂ ਪੈਂਦਾ। ਬੰਦੇ ਨੇ ਸਭ ਕੁਝ ਨਹੀਂ ਵੇਖਿਆ, ਬੰਦਾ ਕਹਿੰਦਾ ਜ਼ਰੂਰ ਹੈ, ਪਰ ਬੰਦੇ ਨੇ ਕੁਝ ਵੀ ਨਹੀਂ ਵੇਖਿਆ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੇ ਸਾਨੂੰ ਸਮਝਾਉਣਾ ਕੀਤਾ, ਸੋਝੀ ਬਖਸ਼ੀ ਹੈ। ਸੋ ਖਾਲਸਾ ਜੀ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।